ਤੁਸੀਂ ਉਹ ਜਿਹੜੇ ਦੇਵੀ ਦਾਸਪੁਰ ਮੱਲ ਕੇ ਬੈਠੇ ਜੇ, ਇਹਦੀਆਂ ਤਾਰਾਂ ਦਿੱਲੀ ਨਾਲ ਵੀ ਜੁੜੀਆਂ ਵਾ, ਰਾਸ਼ਟਰਪਤੀ ਨਾਲ ਵੀ ਜੁੜੀਆਂ ਵਾ। ਠੀਕ ਆ, ਉਹਨਾਂ ਨੇ ਆਪਣੀ ਕੀਤੀ ਆ, ਹੁਣ ਅਸੀਂ ਆਪਣੀ ਕਰਕੇ ਵਿਖਾਵਾਂਗੇ। ਸਾਨੂੰ ਅੱਜ ਮਾਣ ਆ, ਅੱਜ ਇੰਨਾ ਨੌਜਵਾਨ ਨਿਕਲਿਆ ਵਾ। ਇਹ ਨੌਜਵਾਨ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਆ। ਜਿੱਦਣ ਨੌਜਵਾਨ ਸੜਕਾਂ ਤੇ ਆ ਜਾਣ, ਅਸੀਂ ਆਂਹਦੇ ਆ ਇਹਨਾਂ ਦੇ ਆਸੇ ਦਾਤਰੀ ਰੰਬਾ ਕਹੀ ਰਹਿਣ ਦਿਓ। ਜਿਹੜੇ ਸਰਕਾਰਾਂ ਹਾਲਾਤ ਬਣਾਉਣ ਡਈਆਂ ਵਾ, ਕਿਤੇ ਪੁਰਾਣੇ ਹਾਲਾਤ ਦੁਬਾਰਾ ਨਾ ਆ ਜਾਣ। ਇਸ ਕਰਕੇ ਸਰਕਾਰਾਂ ਨੂੰ ਚੇਤਾਵਨੀ ਆ, ਇਹ ਮਸਾਂ ਪੰਜਾਬ ਉਹਨਾਂ ਹਾਲਾਤਾਂ ਚੋਂ ਨਿਕਲਿਆ ਵਾ, ਦੁਬਾਰਾ ਆ ਸਿੰਘਾਂ ਨੂੰ, ਆ ਖਾਲਸੇ ਨੂੰ ਆਪਣੇ ਅਸਲੀ ਰੂਪ ਚ ਨਾ ਆਉਣ ਦਿਓ ਤੇ ਤਕੜੇ ਹੋ ਕੇ ਆ ਝੰਡੇ ਦੇ ਥੱਲੇ ਆ ਕੇ ਸ਼ਾਂਤਮਈ ਸੰਘਰਸ਼ ਲੜਾਂਗੇ। ਜੇ ਲੋੜ ਪਈ ਤੇ ਫਿਰ ਦਿੱਲੀ ਦੀ ਇੱਟ ਨਾਲ ਇੱਟ ਵੀ ਖੜਕਾ ਦਿਆਂਗੇ। ਫਿਰ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਉੱਥੋਂ ਸਾਰਾ ਕੁਝ ਲੈ ਲਾਂਗੇ, ਕਿਉਂਕਿ ਦਿੱਲੀ ਦੂਰ ਨਹੀਂ। ਇਹ ਉਹ ਦਿੱਲੀ ਆ ਜਿੱਥੇ ਬਘੇਲ ਸਿੰਘ ਝੰਡਾ ਚੜ੍ਹਾ ਕੇ ਆਉਂਦਾ ਵਾ। ਇਹ ਉਹ ਦਿੱਲੀ ਆ ਜਿੱਥੇ ਖਾਲਸਾ ਰਾਜ ਨੇ ਰਾਜ ਕੀਤਾ ਵਾ। ਅੱਜ ਵੀ ਖਾਲਸੇ ਹੈਗੇ ਆ, ਅੱਜ ਵੀ ਰਾਜ ਕਰਨ ਦੀ ਸਮਰੱਥਾ ਰੱਖਦੇ ਆ। ਦਸਾਂ ਨੌਂ ਦੀ ਕਿਰਤ ਕਰਨ ਵਾਲੇ ਲੋਕ ਆ, ਲੋਕਾਂ ਦਾ ਢਿੱਡ ਭਰਨ ਵਾਲੇ ਆ। ਆ ਮੋਦੀ ਅਡਵਾਨੀ ਦੇ ਜਿਹੜੀ ਰੋਟੀ ਟੇਬਲ ਤੇ ਪਈ ਆ, ਉਹ ਸਾਡੇ ਢਿੱਡਾਂ ਚੋਂ ਨਿਕਲ ਕੇ ਗਈ ਆ। ਸਾਡਾ ਬਾਪੂ ਉੱਥੇ ਬੰਨੇ ਵੱਢ ਰਿਹਾ ਵਾ। ਇਸ ਕਰਕੇ ਹੁਣ ਇੱਥੋਂ ਤਗੜੀ ਤਿਆਰੀ ਕਰਕੇ ਚੱਲੇ ਆ। ਪਿੰਡ ਧਾੜੋ ਤੋਂ ਤੁਰ ਕੇ ਐ ਲਾਈਨਾਂ ਬਣਾ ਕੇ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਤੁਹਾਡੇ ਨੌਜਵਾਨਾਂ ਤੋਂ ਬੜੀਆਂ ਆਸਾਂ ਵਾਂ। ਇਹ ਕਰਕੇ ਤਰੀਕੇ ਨਾਲ ਗਾੜੀ ਗਾੜੀ ਸਪੀਕਰ ਵਾਲੀ ਗੱਡੀ ਜਾਊਗੀ, ਮਗਰ ਤੁਸੀਂ ਆਉਣਾ ਵਾ, ਜਿੱਤ ਲੜਦੇ ਲੋਕਾਂ ਦੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।